ਕੀ ਬੋਲਣਾ ਤੇ ਕੀ ਕਹਿਣਾ, ਹਨਾ? ਜਿਹੜੇ ਬੰਦੇ ਅਜੇ ਜਾਤ ਪਾਤ ਤੋਂ ਉੱਪਰ ਨਹੀਂ ਉੱਠੇ, ਪਤਾ ਨਹੀਂ ਕਿਉਂ ਸਮਾਜ ਦੇ ਲੋਕ ਇਹੋ ਜਿਹੇ ਲੀਡਰਾਂ ਨੂੰ ਮੂੰਹ ਲਾਉਂਦੇ ਨੇ। ਇੱਕ ਬੰਦਾ ਜ਼ਿੰਮੇਵਾਰ ਹੋਵੇ, ਐਮ ਪੀ ਬਣਿਆ ਹੋਵੇ, ਪੰਜਾਬ ਕਾਂਗਰਸ ਦਾ ਪ੍ਰਧਾਨ ਹੋਵੇ ਪੰਜਾਬ ਦੇ ਵਿੱਚ, ਉਹ ਬੰਦਾ ਜਦੋਂ ਸਟੇਜ 'ਤੇ ਬੋਲਦਾ ਹੋਵੇ ਤੇ ਉਹਨੂੰ ਇਹ ਨਾ ਇਹ ਨਾ ਪਤਾ ਲੱਗੇ ਕਿ ਮੈਂ ਬੋਲਣਾ ਕੀ ਹੈ ਤੇ ਕਿਸ ਤਰ੍ਹਾਂ ਦੀ ਸ਼ਖਸੀਅਤ ਨੂੰ ਕਿਹੜੇ ਸ਼ਬਦਾਂ ਦੇ ਨਾਲ ਮੈਂ ਸੰਬੋਧਨ ਕਰਨਾ, ਤੇ ਵਲਵਲਿੰਗ ਪਾ ਕੇ ਉਹ ਕਿਸੇ ਇਨਸਾਨ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਲਾਹਨਤ ਹੈ ਇਹੋ ਜਿਹੇ ਬੰਦੇ ਤੇ।
ਉਹਨੇ ਕਿਹਾ ਵੀ ਉਹ ਪੱਠੇ ਪਾਉਂਦਾ ਸੀ, ਕਾਲੇ ਰੰਗ ਦਾ ਸੀ, ਬਹੁਤ ਨਿੰਦਣਯੋਗ ਗੱਲ ਕਹੀ ਹੈ।
ਸਾਰਿਆਂ ਨੇ ਸੁਣੀਆਂ ਨੇ ਜੀ ਮੀਡੀਆ, ਅੱਜ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਮੈਂ ਜਿੱਥੇ ਰਾਜੇ ਵੜਿੰਗ ਨੂੰ ਇਹ ਲਾਹਨਤਾਂ ਪਾਉਂਦਾ ਨਾ, ਨਾਲ ਦੀ ਨਾਲ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ ਉੱਥੇ ਲੀਡਰ ਬੈਠੇ ਆ ਨਾ, ਮੈਂ ਉਹਨਾਂ ਨੂੰ ਵੀ ਲਾਹਨਤ ਪਾਉਣਾ ਜਿਹੜੇ ਉਹਦੀ ਪੱਖ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਕੁਲਦੀਪ ਵੈਦ ਜੀ ਜਾਂ ਚੰਨੀ ਜੀ ਨੇ ਜਾਣੀ ਕਿ ਉਹਨਾਂ ਨੇ ਵੀ ਬੋਲਿਆ, ਕਹਿੰਦੇ ਜੀ ਇਹ ਤਾਂ ਸੁਭਾਵਿਕ ਗੱਲ ਹੋ ਜਾਂਦੀ ਆ ਵੀ ਉਹਨਾਂ ਨੇ ਗਲਤ ਬੋਲਿਆ, ਵੀ ਸਿੱਧਾ ਕਹੋ, ਜਾਣੀ ਕਿ ਗੱਲ ਗੋਲ ਕਿਉਂ ਕਰਕੇ ਕਹਿੰਦੇ ਹੋ?